ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ madan ghorela। ਸਰਕਾਰਾਂ ਤੇ ਪ੍ਰਸ਼ਾਸਨ ਦਾਅਵਾ ਕਰਦਾ ਹੈ ਵੀ ਅਸੀਂ ਤਾਂ ਨਸ਼ੇ ਨੂੰ ਨੱਥ ਪਾ ਲਈ ਹੈ। Fazilka 'ਚ ਪਿਛਲੇ ਦਿਨੋਂ ਆਮ ਆਦਮੀ ਪਾਰਟੀ ਦਾ ਇੱਕ ਲੀਡਰ, ਉਹਨੇ ਦਾਅਵਾ ਕੀਤਾ, ਕਹਿੰਦਾ ਜੀ ਅਸੀਂ ਫਲਾਣੀ ਰੋਡ ਨੂੰ ਨਸ਼ਾ ਮੁਕਤ ਕਰਤਾ।
ਇੱਥੇ ਕਿਵੇਂ ਪਿਆ?
ਪਿਛਲੇ ਦਿਨਾਂ ਦੋਸਤੋ ਰਾਧਾ ਸਵਾਮੀ ਕਲੋਨੀ ਦੀ ਇੱਕ ਵੀਡੀਓ ਮੈਂ ਪਾਈ ਤੇ ਉਹਦੇ ਥੱਲੇ ਕਮੈਂਟ ਆਇਆ ਸੀ, ਕਹਿੰਦਾ ਜੀ ਤੁਸੀਂ ਤਾਂ Fazilka ਦੀ ਫਲਾਣੀ ਕਲੋਨੀ ਤੋਂ ਐਵੇਂ ਬਦਨਾਮ ਕਰਦੇ ਪਏ ਹੋ। ਦੋਸਤੋ, ਆਹ ਹਕੀਕਤ ਹੈ Fazilka 'ਚ ਨਸ਼ੇ ਨੂੰ ਲੈ ਕੇ।
ਨਹੀਂ ਲੱਗੀ ਕਾਹਦੀ ਹੈ?
ਆ ਬੰਦਾ ਜਿਹੜਾ ਡਿੱਗਿਆ ਪਿਆ, ਇਹ ਡੈੱਡ ਹਾਊਸ ਰੋਡ ਤੇ ਡਿੱਗਿਆ ਪਿਆ ਤੇ ਡੈੱਡ ਹਾਊਸ ਰੋਡ ਤੇ ਹੀ ਪੈਂਦਾ ਇੱਥੇ ਪਿੱਛੇ ਆਰਿਆ ਨਗਰ।
ਟੀਕਾ ਲਗਾਇਆ ਨਾ?
ਇਹ ਕਹਿਣ ਦੀ ਲੋੜ ਨਹੀਂ ਹੈਗੀ, ਦੱਸਣ ਦੀ ਲੋੜ ਨਹੀਂ ਹੈਗੀ ਕਿ ਆਰਿਆ ਨਗਰ 'ਚ ਕੀ ਕੁਝ ਚੱਲਦਾ ਪਿਆ।
ਪਤਾ ਨਹੀਂ ਲੱਗਦਾ ਨਹੀਂ ਪਿਆ ਟੀਕਾ।
ਇੱਥੇ 6 ਵਾਰੀ ਪੁਲਿਸ ਦੀ ਰੇਡ ਹੋ ਚੁੱਕੀ ਹੈ, ਡਰੱਗ ਹੌਟ ਸਪੋਟ ਹੈਗਾ।
ਕਿੱਥੋਂ ਲੈ ਕੇ ਆਇਆ?
ਇਹ ਬੰਦਾ ਇੱਥੋਂ ਹੀ ਨਿਕਲਿਆ ਤੇ ਅੱਗੇ ਡੈੱਡ ਹਾਊਸ ਰੋਡ ਤੇ ਜਾ ਕੇ ਡਿੱਗ ਪਿਆ।
ਕਿੱਥੋਂ ਦਾ?
ਹੱਥ 'ਚ ਸਿਰਿੰਜ ਲੱਗੀ ਹੋਈ ਦਾ ਸਬੂਤ ਹੈ ਕਿ ਖੂਨ ਆ ਰਿਹਾ ਸੀ ਤੇ ਸਿਰਿੰਜ ਕੋਲ ਪਈ ਹੈ। ਇਸ ਗੱਲ ਦੀ ਤਸਦੀਕ ਹੈ ਕਿ ਇਸ ਬੰਦੇ ਨੇ ਚਿੱਟਾ ਲਗਾਇਆ, ਇੰਜੈਕਸ਼ਨ ਲਗਾਇਆ ਨਸ਼ੇ ਦਾ। ਇਹਦੇ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ, ਦੱਸਿਆ ਵੀ ਨਹੀਂ ਜਾ ਰਿਹਾ ਵੀ ਕਿੱਥੋਂ ਆਇਆ ਹੈ, ਕਿੱਥੇ ਜਾਣਾ ਹੈਗਾ, ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ, ਇਹ ਨਹੀਂ ਦੱਸ ਪਾ ਰਿਹਾ। ਬੜੀ ਕੋਸ਼ਿਸ਼ ਕੀਤੀ ਪਰ ਮੇਰਾ ਕੋਈ ਇੰਟਰਸਟ ਵੀ ਨਹੀਂ ਉਹ ਕਿੱਥੋਂ ਦਾ ਹੈਗਾ, ਕਿੱਥੇ ਜਾ ਰਿਹਾ ਸੀਗਾ। ਇੰਟਰਸਟ ਇਸ ਗੱਲ ਦਾ ਜ਼ਰੂਰ ਹੈਗਾ ਕਿ ਉਹ ਆਇਆ ਕਿੱਥੋਂ ਹੈ, ਉਹ ਟੀਕਾ ਲੈ ਕੇ ਕਿੱਥੋਂ ਆਇਆ ਹੈ, ਇਸ ਗੱਲ ਦਾ ਇੰਟਰਸਟ ਜ਼ਰੂਰ ਹੈਗਾ। ਤੇ ਸਿਰਫ ਮੇਰਾ ਨਹੀਂ ਹੈਗਾ, Fazilka ਦੇ ਹਰ ਉਸ ਨਾਗਰਿਕ ਦਾ ਹੈਗਾ ਜਿਹੜਾ ਚਾਹੁੰਦਾ ਹੈ ਕਿ ਅਗਲੀ ਪੀੜ੍ਹੀ ਨਸ਼ੇ ਤੋਂ ਬਚ ਜਾਏ।
ਲਕਸ਼ਮੀ ਨਾਰਾਇਣ ਮੰਦਰ ਵਾਲੀ ਗਲੀ।
ਔਰ ਅਗਰ ਅਗਲੀ ਪੀੜ੍ਹੀ ਨੂੰ ਬਚਾਉਣਾ ਹੈ ਤਾਂ ਉਹਨਾਂ ਡਰੱਗ ਹੌਟ ਸਪੋਟਸ ਤੇ ਕਾਰਵਾਈ ਕਰਨੀ ਪਏਗੀ, ਲੀਪਾ ਪੋਤੀ ਨਹੀਂ, ਕਾਰਵਾਈ ਕਰਨੀ ਪਏਗੀ।
ਆ ਜਿਹੜੀ ਲਕਸ਼ਮੀ ਨਾਰਾਇਣ
ਇਹ ਕਾਰਵਾਈ ਕਦੋਂ ਹੋਏਗੀ ਇਹ ਰੱਬ ਜਾਣਦਾ ਹੈ। ਦੋਸਤੋ, ਇਹ ਹਾਲਤ ਹੈ Fazilka 'ਚ ਨਸ਼ੇ ਦੀ।
ਅੱਛਾ।
ਮੈਂ ਦੁਆ ਕਰਦਾ ਇਹ ਬੰਦਾ ਸਹੀ ਸਲਾਮਤ ਆਪਦੇ ਘਰੇ ਪਹੁੰਚ ਜਾਏ। ਇਹਦੇ ਘਰ ਦੇ ਵਿਚਾਰੇ ਉਡੀਕਦੇ ਹੋਣਗੇ ਤੇ ਇਹਦੇ ਵਰਗੇ ਹਜ਼ਾਰਾਂ ਹੀ ਲੋਕਾਂ ਨੂੰ ਸ਼ਾਮ ਨੂੰ ਘਰੇ ਉਡੀਕਦੇ ਹੋਣਗੇ ਵੀ ਸਾਡਾ ਕਿਤੇ ਗਿਆ ਹੋਇਆ ਤੇ ਵਾਪਸ ਆ ਜਾਏ। ਪਤਾ ਨਹੀਂ ਇਹ ਚਿੱਟੇ ਦੀ ਲਤ ਕਿੱਥੋਂ ਤੱਕ ਫੈਲ ਚੁੱਕੀ ਹੈ, ਸਮਾਜ ਦੇ ਅੰਦਰ ਤੱਕ ਫੈਲ ਚੁੱਕੀ ਹੈ ਤੇ ਕਦੋਂ ਬੰਦ ਹੋਏਗੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਨਮਸਕਾਰ।
ਕਿੰਦੇ ਘਰੇ ਰੱਖਿਆ ਸੀ ਟੀਕਾ?
ਕਿਸ ਘਰੇ ਕੌਣ ਰੱਖਣ ਦਿੰਦਾ?
ਤੇ ਤੂੰ ਹੁਣੇ ਕਹਿੰਦਾ ਪਿਆ ਮੈਂ ਟੀਕਾ ਲੈ ਕੇ ਆਇਆ ਉੱਥੋਂ।
ਸਾਈਡ ਤੇ ਰੱਖਿਆ, ਰੂੜੇ ਥੱਲੇ।
ਰੂੜੀ ਥੱਲੇ ਰੱਖਿਆ ਹੈ?
ਰੂੜੇ ਥੱਲੇ।
ਉੱਥੇ ਰੂੜੀ ਥੱਲੇ ਕਿੰਨੇ ਰੱਖਿਆ ਸੀਗਾ?
ਰੂੜੇ ਥੱਲੇ, ਰੂੜੇ ਥੱਲੇ।
ਹਾਂ, ਕਿੰਨੇ ਰੱਖਿਆ ਸੀ?
ਉਹ ਮੈਂ ਪਹਿਲਾਂ ਹੀ ਰੱਖਿਆ ਹੋਇਆ ਸੀ, ਮੈਂ ਲੈ ਕੇ ਆਇਆ।
ਕਿੱਥੋਂ ਲੈ ਕੇ ਕਿੱਥੋਂ ਆਇਆ ਸੀ?
ਬਾਅਦ ਚ।
ਲੈ ਕੇ ਕਿੱਥੋਂ ਆਇਆ?
ਬਾਅਦ ਚ ਆਇਆ।
ਕਿਹੜਾ ਪਿੰਡ, ਕਿਹੜਾ ਤੇਰਾ?
ਉਹ ਥੈ ਕਲੰਦਰ ਤੋਂ ਲਿੱਤਾ ਸੀਗਾ।
ਥੇ ਕਲੰਦਰ ਤੋਂ ਲਿਆ ਸੀਗਾ?
ਭਾਈ, ਇਹ ਵੀਡੀਓ ਕੰਮ ਮੈਂ ਕਿਹਾ ਕੋਈ
ਇਹ ਪਾਵਾਂਗੇ ਅਸੀਂ ਉਹਨੂੰ ਐਸਐਸਪੀ ਨੂੰ ਪਾਵਾਂਗੇ ਅਸੀਂ ਵੀ ਕਿੱਥੋਂ ਆ, ਵੇਖ ਲਓ ਕਿੱਥੇ ਤੁਸੀਂ ਕਹਿੰਦੇ ਹੋ ਟੀਕੇ ਬੰਦ ਕਰਤੇ, ਟੀਕੇ ਇੱਥੇ ਐਵੇਂ ਚੱਲਦੇ ਪਏ ਨੇ।
ਬੰਦਾ ਮਾਰਤਾ ਭਾਈ।
ਹਾਂ।
ਮੈਂ।